ਸਾਰਾ ਜਿਹੜਾ ਦਿਗੰਦਰ ਹੈ ਉਹ ਚੌਂਦਾ ਕੀ ਸਵਾਬ ਹੈ ਜਿਹੜਾ ਵਿੰਦਰ ਮੋਦੀ ਜੀ ਦੀ ਜਿਹੜੀ ਵਿਕਾਸ ਦੀ ਨੀਤੀ ਹੈ ਉਸ ਦੇ ਨਾਲ ਸਾਰੇ ਜੁੜੀ ਹੈ ਖਾਸ ਕਰਕੇ ਫਲੋਰ ਦੇ ਵਿੱਚ ਜਿਹੜੇ ਦੋ ਰੇਲਵੇ ਕ੍ਰੋਸੀਆਂ ਆਉਂਦੇ ਨੇ ਉਹਦੇ ਇਨਾਂ ਨੂੰ ਲੈ ਕੇ ਫਲੋਰ ਦੇ ਜਿਹੜੇ ਲੋਕ ਬੜੇ ਪਰੇਸ਼ਾਨ ਨੇ ਇਹਦਾ ਕੰਮ ਹੈ ਜਿਹੜਾ ਬਹੁਤ ਜਲਦ ਜਿਹੜਾ ਸ਼ੁਰੂ ਹੋਣ ਜਾ ਰਿਹਾ ਹੈ ਫਲੋਰ ਦਾ ਜਿਹੜਾ ਨਰਮਲ ਰੋਡ ਦੇ ਤੇ ਰੇਲਵੇ ਕ੍ਰੋਸਿੰਗ ਔਰ ਜਿਹੜੀ ਗੁਰਾਇਆਂ ਤੋਂ ਬੰਡਾਲਾ ਰੋਡ ਜਾਂਦੀ ਹੈ ਉਹਦੇ ਉੱਤੇ ਜਿਹੜੀ ਰੇਲਵੇ ਕ੍ਰੋਸਿੰਗ ਹੈ ਦੋਨੋਂ ਰੇਲਵੇ ਕ੍ਰੋਸਿੰਗਾਂ ਬਹੁਤ ਜਲਦ ਹੈ ਖਤਮ ਹੋਣ ਜਾ ਰਹੀਆਂ ਨੇ ਕੰਮ ਚੁਕਨੇ ਲੱਗੇ ਸੋ ਕਾਰਜਕਰਤਾਦਿ ਬੜਾ ਜੋਸ਼ ਹੈ ਔਰ ਮੈਂ ਸਮਝਦਾ ਕਿ ਅਸੀਂ ਇਕੱਠੇ ਹੋ ਕੇ ਇਸ ਚੋਣ ਦੇ ਵਿੱਚ ਕਿਉਂਕਿ ਵੱਡਾ ਹੰਗਾਰਾ ਸ਼੍ਰੀਮਤੀ ਕਰਮਜੀਤ ਜੀਤਪੁਰ ਚੌਧਰੀ ਜਿਹੜੇ ਕੀ ਮਰਹੂਮ ਸਾਡੇ ਸੁਰਗੀਆਂ ਸੰਤੋਖ ਸਿੰਘ ਚੋਧਰੀ ਜੀ ਦੀ ਜਿਹੜੇ ਉਹਨਾਂ ਦੇ ਉਹਨਾਂ ਦਾ ਪਰਿਵਾਰ ਹੈ ਉਹ ਵੀ ਸਾਰੇ ਆ ਜਿਹੜੇ ਅੱਜ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ ਸੋ ਮੈਂ ਸਮਝਦਾ ਕਿ ਫਲੋਰ ਹਲਕਾ ਜਿਹੜਾ ਅੱਜ ਇੱਕ ਤਰਫਾ ਖੁੱਧੇਗਾ ਔਰ ਵੱਡੀ ਲੀਡ ਹੈ ਜਿਹੜੀ ਵੋਟਾਂ ਦੀ ਉਹ ਸਾਨੂੰ ਫਲੋਰ ਹਲਕੇ ਦੇ ਵਿੱਚੋਂ ਆਉਣੀ ਹੈ। ਇੱਕੋ ਇੱਕ ਪੋਸਟਰ ਆ ਰਿਹਾ ਹੁੰਦਾ ਪਿਆ ਕਿ ਬੱਚੋ ਚੰਨੀ ਤੋਂ ਬੱਤੀ ਕਿੱਦਾਂ ਦੇਖਦੇ ਇਸ ਪੋਸਟਰ ਨੂੰ ਤੁਸੀਂ। ਦੇਖੋ ਗੱਲ ਹੈ ਕਿ ਇਹ ਗੱਲ ਕਿਸੇ ਤੋਂ ਛੁਪੀ ਨਹੀਂ ਹੈ ਕਿ ਜਦੋਂ ਚੰਨੀ ਸਾਹਿਬ ਮੰਤਰੀ ਸਨ ਤਾਂ ਜਿੱਥੋਂ ਦੇ ਇੱਕ ਸੀਨੀਅਰ ਆਈਐਸ ਅਫਸਰ ਜਿਨ੍ਹਾਂ ਦਾ ਮੈਂ ਨਾਮ ਕੋਟ ਨਹੀਂ ਕਰਨਾ ਚਾਹੁੰਦਾ ਉਹਨਾਂ ਨੂੰ ਜਿਹੜੇ ਅਸ਼ਲੀਲ ਮੈਸੇਜ ਜਿਹੜੇ ਇਹਨਾਂ ਦੁਆਰਾ ਭੇਜੇ ਜਾਂਦੇ ਸੀਗੇ ਜਿਦੇ ਕਰਕੇ ਬੜੀ ਉੱਚ ਚਰਚਾ ਦਾ ਵਿਸ਼ੇ ਰਿਹਾ ਔਰ ਮੈਨੂੰ ਤਾਂ ਇਹ ਵੀ ਪਤਾ ਲੱਗਾ ਕਿ ਇਹ ਸਾਰਾ ਜਿਹੜਾ ਮਾਮਲਾ ਮਾਫੀਨਾਮਾ ਹੋਣ ਤੋਂ ਬਾਅਦ ਖਤਮ ਹੋਇਆ ਔਰ ਬੜੀ ਮੰਦਮੱਗੀ ਗੱਲ ਹੈ ਇਦਾਂ ਦੇ ਪੋਸਟ ਜਰ ਅੱਜ ਜਲੰਧਰ ਦੀਆਂ ਗਲੀਆਂ ਦੇ ਵਿੱਚ ਲੱਗ ਰਹੇ ਆ ਤਾਂ ਮੈਂ ਸਮਝਦਾ ਕਿ ਇਹਦੇ ਤੇ ਜਲੰਧਰ ਵਾਲਿਆਂ ਨੇ ਸੋਚਣ ਤੇ ਵਿਚਾਰ ਕਰਨ ਦੀ ਜ਼ਰੂਰਤ ਹੈ ਕਿ ਸਾਨੂੰ ਤਾਂ ਇਹੋ ਜਿਹੇ ਲੋਕ ਇਹੋ ਜਿਹੇ ਲੀਡਰ ਚਾਹੀਦਾ ਜਿਹਦੇ ਉਤੇ ਅਸੀਂ ਅੱਖਾਂ ਬੰਦ ਕਰਕੇ ਵਿਸ਼ਵਾਸ ਕਰ ਸਕੀਏ ਜਿਹਦਾ ਕੈਰੈਕਟਰ ਉੱਚਾ ਹੋਵੇ ਕਿਉਂਕਿ ਸਾਡੀਆਂ ਮਾਤਾਵਾਂ ਨੇ ਭੈਣਾਂ ਨੇ ਆਪਣੇ ਕੰਮਾਂ ਦੇ ਲਈ ਲੀਡਰ ਸਾਹਿਬਾਨਾਂ ਦੇ ਕੋਲ ਜਾਣਾ ਹੁੰਦਾ ਅਗਰ ਗਲਤ ਨੀਅਤ ਵਾਲੇ ਲੋਕ ਹੈ ਜਿਹੜੇ ਅੱਗੇ ਆਉਣਗੇ ਤਾਂ ਮੈਂ ਸਮਝਦਾ ਹਾਂ ਕਿ ਕਿਤੇ ਨਾ ਕਿਤੇ ਸਮਾਜ ਦਾ ਵੀ ਨੁਕਸਾਨ ਹੋਏਗਾ ਸੋ ਮੈਨੂੰ ਲੱਗਦਾ ਕਿ ਇਹ ਇਹ ਜਿਹੜੀ ਗੱਲ ਹੁਣ ਚੱਲ ਪਈ ਹੈ ਜਲੰਧਰ ਦੇ ਵਿੱਚ ਤਾਂ ਇਹ ਘਰ ਘਰ ਤੱਕ ਪਹੁੰਚ ਰਹੀ ਹੈ ਇਸ ਗੱਲ ਦਾ ਖਾਸ ਕਰਕੇ ਜਿਹੜੀਆਂ ਸਾਡੀਆਂ ਮਹਿਲਾਵਾਂ ਪਹਿਣਾ ਉਹਨਾਂ ਕੋਲ ਵੀ ਇੱਕ ਬੜਾ ਗਲਤ ਮੈਸੇਜ ਆ ਰਿਹਾ ਲੋਕ ਇਸ ਗੱਲ ਤੋਂ ਬੜੇ ਪਰੇਸ਼ਾਨ ਨੇ ਜਲੰਧਰ ਕੀ ਕੀ ਹੋ ਰਿਹਾ ਸਾਰਾ ਜਿਹੜਾ ਜਲੰਧਰ ਹੈ ਇਹ ਚਾਹੁੰਦਾ ਕਿ ਸਾਰਾ ਜਿਹੜਾ ਨਰਿੰਦਰ ਮੋਦੀ ਜੀ ਦੀ ਜਿਹੜੀ ਵਿਕਾਸ ਦੀ ਨੀਤੀ ਹੈ ਸੂਰਜ ਨਾਲ ਸਾਰੇ ਜੁੜੀ ਹੈ ਆਸ ਕਰਕੇ ਫਲੋਰ ਦੇ ਵਿੱਚ ਜਿਹੜੇ ਦੋ ਰੇਲਵੇ ਕ੍ਰੋਸਿੰਗਾਂ ਆਪਣੇ ਸਥਾਨ ਤੇ ਹਨ ਇਹਨਾਂ ਨੂੰ ਲੈ ਕੇ ਫਲੋਰ ਦੇ ਜਿਹੜੇ ਲੋਕ ਬੜੇ ਪਰੇਸ਼ਾਨ ਨੇ ਇਹਦਾ ਕੰਮ ਹੈ ਜਿਹੜਾ ਬਹੁਤ ਜਲਦ ਦੇ ਜਿਹੜਾ ਸ਼ੁਰੂ ਹੋਣ ਜਾ ਰਿਹਾ ਹੈ ਕਿ ਫਲੋਰ ਦਾ ਜਿਹੜਾ ਨੋਰਮਲ ਰੋਡ ਤੇ ਰੇਲਵੇ ਕ੍ਰੋਸਿੰਗ ਕ੍ਰੋਸਿੰਗ ਔਰ ਜਿਹੜੀ ਗੁਰਾਇਆਂ ਤੋਂ ਬੰਡਾਲਾ ਰੋਡ ਜਾਂਦੀ ਹੈ ਉਹਦੇ ਉੱਤੇ ਜਿਹੜੀ ਰੇਲਵੇ ਕ੍ਰੋਸਿੰਗ ਹੈ ਦੋਨੋਂ ਰੇਲਵੇ ਕ੍ਰੋਸਿੰਗਾਂ ਬਹੁਤ ਜਲਦ ਖਤਮ ਹੋਣ ਜਾ ਰਹੀਆਂ ਹਨ ਤੇ ਕੰਮ ਚੁੱਕਣੇ ਲੱਗੇ ਸੋ ਕਾਰਜਕਰਤਾ ਦੇ ਵਿੱਚ ਬੜਾ ਜੋਸ਼ ਹੈ ਔਰ ਮੈਂ ਸਮਝਦਾ ਕਿ ਅਸੀਂ ਇਕੱਠੇ ਹੋ ਕੇ ਇਸ ਚੋਣ ਦੇ ਵਿੱਚ ਕਿ ਵੱਡਾ ਹੰਗਾਰਾ ਸ਼੍ਰੀਮਤੀ ਕਰਮਜੀਤ ਜੀ ਚੌਧਰੀ ਜਿਹੜੇ ਕਿ ਮਰਹੂਮ ਸਾਡੇ ਸਵਰਗੀ ਸੰਤੋਖ ਸਿੰਘ ਚੌਧਰੀ ਜੀ ਦੀ ਜਿਹੜੇ ਉਹਨਾਂ ਦੇ ਉਹਨਾਂ ਦਾ ਪਰਿਵਾਰ ਹੈ ਉਹ ਵੀ ਸਾਰੇ ਆ ਜਿਹੜੇ ਅੱਜ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੋ ਮੈਂ ਸਮਝਦਾ ਕਿ ਫਲੋਰ ਹਲਕਾ ਜਿਹੜਾ ਅੱਜ ਇੱਕ ਤਰਫਾ ਝੁਕ ਦੇਗਾ ਔਰ ਵੱਡੀ ਲੀਡ ਹੈ ਜਿਹੜੀ ਵੋਟਾਂ ਦੀ ਉਹ ਸਾਨੂੰ ਫਲੋਰ ਹਲਕੇ ਦੇ ਵਿੱਚੋਂ ਆਉਣਗੀ। ਇਹ ਕਿਹਦੀ ਕੋਸਟ ਬਾਰੇ ਉਹਦਾ ਪਿਆ ਕਿ ਬੱਚੋ ਚੰਨੀ ਤੋਂ ਬੱਚੀ ਕਿਦਾਂ ਦੇਖਦੇ ਇਸ ਪੋਸਟਰ ਨੂੰ ਸੀ। देखो गल है कि ये गल किसी तो छुपी नहीं है कि जबों चन्नी साहब मंत्री सन् ता जितھوں ਦੇ ਇੱਕ ਸੀਨੀਅਰ ਆਈਐਸ ਅਫੀਸਰ ਜਿਨ੍ਹਾਂ ਦਾ ਮੈਂ ਨਾਮ ਕੋਟ ਨਹੀਂ ਕਰਨਾ ਚਾਹੁੰਦਾ ਉਹਨਾਂ ਨੂੰ ਜਿਹੜੇ ਅਸ਼ਲੀਲ ਮੈਸੇਜ ਜਿਹੜੇ ਇਹਨਾਂ ਦੁਆਰਾ ਭੇਜੇ ਜਾਂਦੇ ਸੀਗੇ ਜਿਦੇ ਕਰਕੇ ਬੜੀ ਚਰਚਾ ਦਾ ਵਿਸ਼ੇ ਰਿਹਾ ਔਰ ਮੈਨੂੰ ਤਾਂ ਇਹ ਵੀ ਪਤਾ ਲੱਗਾ ਕਿ ਇਹ ਸਾਰਾ ਜਿਹੜਾ ਮਾਮਲਾ ਮਾਫੀ ਨਾਮਾ ਹੋਣ ਤੋਂ ਬਾਅਦ ਖਤਮ ਹੋਇਆ ਔਰ ਬੜੀ ਮੰਮੀ ਮੰਗੀ ਗੱਲ ਹੈ ਇਦਾਂ ਦੇ ਕੋਸਟੇਜਰ ਜੇ ਅੱਜ ਜਲੰਧਰ ਦੀਆਂ ਗਲੀਆਂ ਦੇ ਵਿੱਚ ਲੱਗ ਰਹੇ ਹੈ ਤਾਂ ਮੈਂ ਸਮਝਦਾ ਕਿ ਜੇ ਤੇ ਜਲੰਧਰ ਵਾਲਿਆਂ ਨੇ ਸੋਚਣ ਵੀ ਵਿਚਾਰ ਕਰਨ ਦੀ ਜ਼ਰੂਰਤ ਹੈ ਕਿ ਸਾਨੂੰ ਤਾਂ ਇਹੋ ਜਿਹੇ ਲੋਕ ਇਹੋ ਜਿਹੇ ਲੀਡਰ ਚਾਹੀਦੇ ਜਿਹਦੇ ਉਤੇ ਅਸੀਂ ਅੱਖਾਂ ਬੰਦ ਕਰਕੇ ਵਿਸ਼ਵਾਸ ਕਰ ਸਕੀਏ ਜਿਹਦਾ ਕੈਰੈਕਟਰ ਉੱਚਾ ਹੋਵੇ ਕਿਉਂਕਿ ਸਾਡੀਆਂ ਮਾਤਾਵਾਂ ਨੇ ਭੈਣਾਂ ਨੇ ਆਪਣੇ ਕੰਮਾਂ ਦੇ ਲਈ ਲੀਡਰ ਸਾਹਿਬਾਨਾਂ ਦੇ ਕੋਲ ਜਾਣਾ ਹੁੰਦਾ ਹੈ ਅਗਰ ਗਲਤ ਨiyet ਵਾਲੇ ਲੋਕ ਹੈ ਜਿਹੜੇ ਅੱਗੇ ਆਉਣਗੇ ਤਾਂ ਮੈਂ ਸਮਝਦਾ ਹਾਂ ਕਿ ਕਿਤੇ ਨਾ ਕਿਤੇ ਸਮਾਜ ਦਾ ਵੀ ਨੁਕਸਾਨ ਹੋਏਗਾ ਸੋ ਮੈਨੂੰ ਲੱਗਦਾ ਕਿ ਇਹ ਇਹ ਜਿਹੜੀ ਗੱਲ ਹੁਣ ਚੱਲ ਪਈ ਹੈ ਜਲੰਧਰ ਦੇ ਵਿੱਚ ਤਾਂ ਇਹ ਘਰ ਘਰ ਤੱਕ ਪਹੁੰਚ ਰਹੀ ਹੈ ਇਸ ਗੱਲ ਦਾ ਖਾਸ ਕਰਕੇ ਜਿਹੜੀਆਂ ਸਾਡੀਆਂ ਮਹਿਲਾਵਾਂ ਪੈਣਾ ਨਨਕੀ ਬਿਟੀ بڑا ਗਲਤ ਮੈਸੇਜ ਆ ਰਿਹਾ ਲੋਕ ਇਸ ਗੱਲ ਤੋਂ ਬੜੇ ਪਰੇਸ਼ਾਨ ਆਏ। ਇਤੋਂ ਕੁਝ ਦੂਰੀ ਤੇ ਰੇਲਵੇ ਸਟੇਸ਼ਨ ਕਰੀਬ ਮੇਰਾ ਖਿਆਲ ਹੈ ਕਿ 80 ਕਰੋੜ ਦੀ ਲਾਗਤ ਦੇ ਨਾਲ ਨਵਾਂ ਜਿਹੜਾ ਜੰਕਸ਼ਨ ਹੈ ਤੇ ਬਣਿਆ ਹੋ ਰਿਹਾ ਹੈ 스마트 ਸਟੀ ਇਹ મોદી ਸਾਹਿਬ ਦੀ ਦੇਣ ਹੈ। ਇਹਦੇ ਨਾਲ ਨਾਲ ਬਰੰਦਰ ਨੂੰ ਸਾਨੂੰ 에어ਪੋਰਟ ਮਿਲਿਆ ਨਵੇਂ ਨਵੇਂ ਦਿਨੇ ਸਾਨੂੰ ਹਾਈਵੇ ਮਿਲ ਰਿਹਾ ਅੱਜ ਜਿਹੜੇ ਜਲੰਧਰ ਦੇ ਵਿੱਚੋਂ ਨਿਕਲ ਰਹੇ ਆ ਜਿਹੜੇ ਦਿੱਲੀ ਦੇ ਨਾਲ ਜਲੰਧਰ ਦੇ ਦੇਰੇ ਜੋੜੇ ਹੋਏ ਆ ਉਹਨਾਂ ਨੂੰ ਜੋੜਨਗੇ ਔਰ ਖਾਸ ਕਰਕੇ ਫਲੋਰ ਜਿਹੜਾ ਫਲੋਰ ਦੀ ਸਭ ਨਾਲ ਵੱਡੀ ਸਮੱਸਿਆ ਜਿਹੜੀ ਸੀ ਪਿਛਲੇ ਦਿਨੀ ਵੀ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਦਾ ਰਿਹਾ ਤਾਂ ਸਭ ਨਾਲ ਵੱਡੀ ਸਮੱਸਿਆ ਹੈ ਲੂਲਮੈਂਡ ਰੋਡ ਦੇ ਉੱਤੇ ਜਿਹੜਾ ਰੇਲਵੇ ਕਰਾਸਿੰਗ ਹੈ ਰੇਲਵੇ ਫਾਟਾ ਕਰ ਉਸ ਤੋਂ ਬਾਅਦ ਦੀ ਸਮੱਸਿਆ ਇੱਥੇ ਬੱਸ ਸਟੈਂਡ ਨਹੀਂ ਹੈ ਉਸ ਤੋਂ ਬਾਅਦ ਦੀਆਂ ਹੋਰ ਸਮੱਸਿਆਵਾਂ ਕਿ ਜਿੱਥੇ ਬੱਸ ਸਟਾਪ ਹੈ ਉਥੇ ਵਾਸ਼ਰੂਮ ਵਗੈਰਾ ਨਹੀਂ ਹੈ ਜਿਹੜੀਆਂ ਕੋਈ ਯਾਤਰੀ ਸਵਾਰੀਆਂ ਆਉਂਦੀਆਂ ਮਾਤਾਵਾਂ ਪੈੜਾਂ ਦੇ ਲਈ ਕਿਸੇ ਤਰ੍ਹਾਂ ਦਾ ਪ੍ਰਬੰਧ ਨਹੀਂ ਹੈ ਸੋ ਇਹ ਲੋਕਲ ਸਰਕਾਰ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਜਿਹੜੀਆਂ ਬੰਦੀਆਂ ਬੱਸ ਸਟੈਂਡ ਵਗੈਰਾ ਦੀਆਂ ਇਹ ਤਾਂ ਇਹ ਜ਼ਿੰਮੇਵਾਰੀਆਂ ਪੂਰੀਆਂ ਕਰਨੀਆਂ ਚਾਹੀਦੀਆਂ ਸੀ ਬਾਥਰੂਮ ਜਿਹੜੇ ਨਵੇਂ ਇੱਥੇ ਬਣਾਉਣੇ ਚਾਹੀਦੇ ਸੀ ਪਰ ਇੱਕ ਵੀ ਗੱਲ ਦੀ ਜਿਹੜੀ ਸੁਣਵਾਈ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਫਿਲੋਸ ਦੀ ਜਿਹੜੀ ਆ ਬਿਲਕੁਲ ਵੀ ਸਾਥ ਨਹੀਂ ਲਈ ਇੱਥੇ ਪਿੰਡਾਂ ਦੇ ਵਿੱਚ ਸੜਕਾਂ ਟੁੱਟੀਆਂ ਬੁਰੇ ਹਾਲ ਆ ਮੈਂ ਪਿੱਛੇ ਦੇ ਜਿਹੜੀ ਚੰਡੀਗੜ੍ਹ ਜਾਣ ਦਾ ਮੈਨੂੰ ਮੌਕਾ ਮਿਲਿਆ ਤਾਂ ਨਗਰ ਤੋਂ ਜਿਹੜੀ ਸੜਕ ਟੰਡੀਪੀਰ ਨੂੰ ਜਾਂਦੀ ਹੈ ਕਟਿਆਣਾ ਦੇ ਵਿੱਚੋਂ ਵੀ ਸਾਰੀ ਰੋਡ ਹੈ ਜਿਹੜੀ ਉਹ ਖਰਾਬ ਹੈ ਇਸ ਤੋਂ ਇਲਾਵਾ ਬਹੁਤ ਸਾਰੀਆਂ ਹੋਰ ਵੀ ਸੜਕਾਂ ਜਿਹੜੀਆਂ ਉਹ ਖਰਾਬ ਪਈਆਂ ਜਿਨ੍ਹਾਂ ਨੂੰ ਅੱਜ ਵੱਡੇ ਪੰਚੋਤ ਜਿਹੜਾ ਬਣਾਉਣ ਦੀ ਜਰੂਰਤ ਹੈ। ਸੋ ਪਿਛਲੇ ਦਿਨੀ ਅ ਮੈਂ ਇੱਥੇ ਜਲੰਧਰ ਦੇ ਅਫਸਰ ਨਾਲ ਵੀ ਸਰਵੇ ਕਰਦਿਆ ਜਿਹੜਾ ਸਾਡਾ ਜੰਕਸ਼ਨ ਹੈ। ਸੋਰੀ ਜਿਹੜੀ ਰੇਲਵੇ ਕ੍ਰੋਸਿੰਗ ਹੈ। ਇਹਦਾ ਕੰਮ ਹੈ ਜਿਹੜਾ ਪਾਈਪ ਲਾਈਨ ਦੇ ਵਿੱਚ ਹੈ। ਬਹੁਤ ਜ਼ਲਦਾ ਹੈ ਇਹਦੇ ਉੱਤੇ ਫਲਾਈਓਵਰ ਜਿਹੜਾ ਉਦੀ ਜਗ੍ਹਾ ਵੀ ਸਾਰੀ ਇੱਥੇ ਜਿਹੜੀ ਹੈ ਦੇਖੀ ਜਾ ਚੁੱਕੀ ਹੈ। ਤੇ ਲੋਰ ਨੂੰ ਅਸੀਂ ਜਿਹੜੀ ਕ੍ਰੋਸਿੰਗ ਹੈ ਇਹਨੂੰ ਇਸ ਫਾਟਕ ਨੂੰ ਅਸੀਂ ਖਤਮ ਕਰਨ ਜਾ ਰਹੇ ਹਾਂ। ਉਰੇ ਤੋਂ ਕੇਸੀ ਫਲਾਈ ਹੋ ਰਹੀ ਹੈ ਆ ਕੇਜਮਤਾ ਪਾਰਟੀ ਜਿੰਦਾਬਾਦ ਇਹ ਸੰਭਵ ਹੈ ਸਿਰਫ ਤੇ ਸਿਰਫ ਮਨੀਦਰ ਮੋਦੀ ਜੀ ਦੀ ਸਰਕਾਰ ਦੇ ਵਿੱਚ ਕਿਉਂਕਿ ਸਾਡੇ ਸਰਕਾਰਜੋਗ ਮੰਤਰੀ ਰੇਲਵੇ ਮਨਿਸਟਰ ਅਸ਼ਮੀ ਬੈਸ਼ਨਵ ਜੀ ਦੇ ਨਾਲ ਮੇਰੀ ਦੋ ਤਿੰਨ ਵਾਰ ਫਲੋਰ ਤੇ ਪੁੱਲ ਨੂੰ ਲੈ ਕੇ ਕ੍ਰੋਸਿੰਗ ਨੂੰ ਲੈ ਕੇ ਔਰ ਬੁਰਾਇਆ ਦਾ ਜਿਹੜਾ ਰੇਲਵੇ ਕ੍ਰੋਸਿੰਗ ਹੈ ਇਹਨੂੰ ਲੈ ਕੇ ਚਰਚਾ ਹੋ ਚੁੱਕੀ ਹੈ ਐਸਟੀਮੇਟ ਵੱਧ ਗਿਆ ਅਪਰੂਵ ਲਾ ਮਿਲ ਚੁੱਕੀਆਂ ਬਹੁਤ ਜਲਦ ਹੈ ਜਿਹੜਾ ਇਹਦਾ ਕੰਮ ਹੈ ਜਿਹੜਾ ਸ਼ੁਰੂ ਹੋਣ ਜਾ ਰਿਹਾ ਤੁਸੀਂ ਕੁਵਾਰ ਸਾਹਿਬ ਜਿੰਨੇ ਵੀ ਪਰਲੀ ਰੋਡ ਲੱਗਦੀ ਆ ਅਪ ਟੂ ਮਾਊਸ ਸਾਹਿਬ ਤੱਕ ਜਿੰਨੇ ਵੀ ਪਿੰਡ ਲੱਗਦੇ ਆ ਉਹਨਾਂ ਪਿੰਡਾਂ ਨੂੰ ਜਿਹੜਾ ਇਹਦਾ ਬਹੁਤ ਵੱਡਾ ਫਾਇਦਾ ਹੋਣ ਵਾਲਾ